ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਪੱਕੇ ਅਮਰੀਕਾ ਵਾਲੀ ਫੈਮਿਲੀ ਦੇ ਨਾਲ ਆਪਾਂ ਜਿਹੜਾ ਬਲੌਗ ਬਣਾ ਰਹੇ ਹਾਂ, ਉਹ ਪੀਜ਼ਾ ਪਾਰਟੀ ਕਰ ਰਹੇ ਹਾਂ। ਬੱਚੇ ਇਹਨਾਂ ਦੇ ਪੀਜ਼ਾ ਲੈਣ ਗਏ ਹੋਏ ਨੇ, ਬਸ ਆਉਣ ਵਾਲੇ ਹੀ ਨੇ ਲੈ ਕੇ। ਤੇ ਇੱਧਰ ਜਣੀ ਮੈਂ ਤੇ ਗੁੰਨੂ ਨਾ ਮਤਲਬ ਕਿ ਕੋਲਡ ਡਰਿੰਕ ਕੋਈ ਵੀ ਕੋਕ ਵਗੈਰਾ ਹੋਵੇ, ਉਹ ਨਹੀਂ ਪੀਂਦੀਆਂ ਹੈਗੀਆਂ। ਇਹ ਫਿਰ ਜੂਸ ਲਵਾਂਗੇ ਨਾਲ। ਜੂਸ ਟਰਾਈ ਕਰ ਰਹੇ ਨੇ, ਉਹ ਖੁੱਲ੍ਹ ਨਹੀਂ ਰਿਹਾ ਹੈਗਾ। ਬੋਟਲ ਕਈ ਵਾਰ ਕਾਫੀ ਟਾਈਟ ਹੁੰਦੀਆਂ ਨੇ। ਤੇ ਇਸ ਤਰ੍ਹਾਂ ਜੀ ਹੁਣ ਆਪਣੀ ਸਟਾਰਟ ਹੋਣ ਵਾਲੀ ਹੈ ਪੀਜ਼ਾ ਪਾਰਟੀ। ਆ ਜਾਣ ਬੱਚੇ, ਫਿਰ ਅਸੀਂ ਵੀ ਛਕਾਂਗੇ ਤੇ ਤੁਸੀਂ ਵੀ ਛਕਿਓ ਨਾਲ ਸਾਡੇ, ਤੇ ਇੰਜੋਏ ਕਰਦੇ ਹਾਂ ਆਪਾਂ ਪੀਜ਼ਾ, ਕਰਦੇ ਹਾਂ ਪੀਜ਼ਾ ਪਾਰਟੀ। ਠੀਕ ਹੈ ਜੀ।
ਅੱਜ ਹੀ ਲੈ ਕੇ ਆਏ ਪੀਜ਼ਾ ਕਿਨੂੰ ਵਾਸਤੇ ਪੀਜ਼ਾ। ਸਾਡੇ ਗੈਸਟ ਆਏ ਨੇ ਸਪੈਸ਼ਲ ਇੰਡੀਆ ਤੋਂ। ਤੇ ਆਓ ਪੀਜ਼ਾ ਚੈੱਕ ਕਰੋ ਜੀ ਆਪਣਾ। ਇੱਕ ਵੈਜੀ ਪੀਜ਼ਾ, ਨਾਲ ਨਿਆਣੇ ਵਾਸਤੇ ਚੀਜ਼ ਪੀਜ਼ਾ, ਇੱਥੇ ਨਿਆਣੇ ਖਾਂਦੇ ਹੁੰਦੇ ਆ। ਨਾਲ ਆਪਣੀ ਰੈਂਚ ਹੁੰਦੀ ਤੇ ਅਮਰੀਕਨ, ਇੱਥੇ ਕੈਚਅਪ ਨਹੀਂ ਖਾਂਦੇ।
ਨਾਲ ਸੋਡਾ, ਨਾਲ ਸੋਡਾ।
ਨਾਲ ਸੋਡਾ ਹੋ ਗਿਆ ਸਾਰਾ।
ਨਾਲ ਪਲੇਟਾਂ ਹੋ ਗਈਆਂ।
ਨਾਲ।
ਗੁੰਨੂ ਨੇ ਤਾਂ ਉਹ ਕੈਚਅਪ ਹੈ ਜਿਹੜੀ ਮੈਗੀ ਵਾਲੀ, ਇੰਡੀਅਨ ਸਟੋਰ ਤੋਂ ਲਿਆ ਰੱਖੀ।
ਨਹੀਂ ਯਾਰ, ਰੈਂਚ ਖਾਇਆ ਕਰਨਾ ਇੱਥੇ ਯਾਰ, ਰੈਂਚ ਹੁੰਦੀ ਆ, ਰੈਂਚ ਖਾ ਲੈਂਦੇ ਆ।
ਅੱਛਾ।
ਹਾਂਜੀ।
ਰੈਂਚ ਪੀਜ਼ਾ ਇਹ।
ਆਹੋ।
ਠੀਕ ਹੈ।
ਆਲੂ ਕੋਈ ਪੋ ਹੈ।
ਆਜੋ।
ਜ਼ੋਰ ਦੀ ਬੋਲਣਾ।
ਮੈਂ ਕਿਹਾ ਸਾਡੀ ਆ ਸਾਡੀ ਮੰਮੀ ਵਾਸਤੇ ਰੋਟੀ।
ਤੁਸੀਂ ਜਿਵੇਂ ਸਮੋਸੇ ਨਹੀਂ, ਜਿਵੇਂ ਤੁਸੀਂ ਸਮੋਸੇ ਖਾਂਦੇ ਨਹੀਂ, ਉਵੇਂ ਤੁਸੀਂ ਅੱਜ ਉਹ ਵੀ ਖਾਓ, ਤੁਹਾਨੂੰ ਵਧੀਆ ਲੱਗੂਗਾ।
ਉਹ ਮੈਂ ਇੰਡੀਅਨ ਸਟੋਰ ਤੇ ਖਾ ਲੈਣਾ, ਉਦਾਂ ਮੈਂ ਨਹੀਂ ਖਾਂਦੀ।
ਅੱਛਾ।
ਜਿੱਦਾਂ ਉਹ ਕੁਝ ਬਣਦਾ, ਉੱਥੇ ਨਹੀਂ ਮੈਂ ਖਾਂਦੀ।
ਅੱਛਾ।
ਹਾਂ, ਚਲੋ ਤੁਸੀਂ ਇੱਥੇ ਬੈਠੋ।
ਪ੍ਰਮੋਸ਼ਨ।
ਲੈ ਪਹਿਲੇ ਕੀ?
ਕੋਈ ਨਹੀਂ, ਬੈਠ ਬੈਠ ਤੀ।
ਹਾਂ। ਪੀਜ਼ਾ ਆ ਗਿਆ ਤੇਰੇ ਵਾਸਤੇ।
ਪੀਜ਼ਾ ਖਾ ਲਓ, ਪੀਜ਼ਾ।
ਲੋ ਜੀ, ਨਾਲੇ ਦੱਸੋ ਸਾਨੂੰ ਖਾ ਕੇ ਕਿਵੇਂ ਲੱਗਾ ਤੁਹਾਨੂੰ?
ਹਾਂ, ਲਿਓ, ਖਵਾਓ, ਫਿਰ ਦੱਸਦੇ ਹਾਂ।
You like it?
ਪਾਓ।
ਚਲੋ ਉੱਠੋ, ਚਲੋ ਫਿਰ ਘਰ ਜਾਣਾ ਪੁੱਤ।
ਹੂੰ ਉਹਨੇ ਕੱਟੀ ਹੁੰਦੀ ਆ। ਲੋ ਜੀ, ਰੈਂਚ ਪਾ ਲਈ।
ਭੈਣਾ, ਰੋਟੀਆਂ ਨਾ ਰੱਖ ਬਸ।
ਆਹ ਨਾਲ ਕ੍ਰਸ਼ ਰੈੱਡ ਦੇ ਉੱਪਰ ਪਾ ਲਈ।
ਇਹਨੇ ਨਹੀਂ ਖਾਣਾ ਕੋਈ ਸਹੀ।
ਖਾਂਦਾ। ਤੁਸੀਂ ਲਓ ਪੁੱਤ, ਪੀਜ਼ਾ ਖਾ ਲਓ।
ਮਿਲੇ।
ਬਸ ਕੋਈ ਨਹੀਂ, ਕੋਈ ਨਹੀਂ।
ਆਟਾ ਨਹੀਂ ਨਾ ਵਰਤਦੀ।
ਬਹਿ ਜਾ, ਕੋਈ ਨਾ।
ਖੀਰ ਵਾਲਾ ਲਿਆ ਇੱਧਰ।
ਪੀਜ਼ਾ ਨਹੀਂ ਖਾਣਾ?
ਇਹਨੂੰ ਕਹਿੰਦਾ ਖੀਰ ਬਣੀ।
ਹਲੋ ਭੂਆ ਜੀ।
ਉੱਠ ਜਾ, ਆ ਲਓ, ਆ ਲਓ, ਦਿਓ ਚੀਜ਼। ਪੀਜ਼ਾ ਖਾ ਲਾ ਤਾਂ ਘਰ ਚਲੀਏ। ਉੱਠੋ, ਕਮ ਔਨ, ਹਰੀ ਅਪ। ਪੀਜ਼ਾ ਖਾਓ, ਫਿਰ ਤੁਸੀਂ ਘਰ ਨਹੀਂ ਜਾਣਾ ਆਪਾਂ। ਲੈ ਇਹਨੂੰ ਦੇ ਅੰਤ ਜੋ ਤੇ ਇੱਕ ਸਲਾਈਸ ਪਾ ਕੇ ਨਾ।
ਚੀਜ਼ ਵਾਲੀ।
ਹਮ।
ਨਹੀਂ, ਲੂਣ ਤਾਂ ਠੀਕ ਹੈ, ਤੂੰ ਕਹਿੰਦੀ ਘੱਟ ਹੈ।
ਪਾ ਲਿਆ ਹੋਣਾ ਭੈਣ ਜੀ ਨੇ ਹੋਰ। ਪਾਇਆ ਆ ਆ।
ਠੰਡਾ।
ਨੋ। ਹਾਂ, ਆ ਲਾਤਾ ਮੈਂ। ਆ ਲਓ, ਖਾਓ।
ਲੈ ਲਓ ਤੁਸੀਂ ਵੀ, ਲੈ ਲਓ।
ਕੋਈ ਨਹੀਂ ਭਾਈ। No. Are you sure?
ਲੈ ਤੇ ਰੱਖ ਦੇ ਇੱਕ ਸਲਾਈਸ ਮੈਨੂੰ। ਆ ਜਾ ਗੁੰਨੂ, ਤੂੰ ਵੀ ਖਾ ਗਰਮ ਗਰਮ।
ਜੀ ਵਾਹਿਗੁਰੂ ਜੀ, ਆਪਾਂ ਬਣਾਉਣ ਲੱਗੇ ਹਾਂ ਕੜੀ। ਕੜੀ ਵਾਸਤੇ ਇਹ ਆਪਾਂ ਨੇ ਦਹੀਂ ਦੇ ਵਿੱਚ ਬੇਸਣ ਘੋਲ ਲਿਆ ਤੇ ਟਮਾਟਰ, ਆਲੂ, ਹਰੀ ਮਿਰਚ, ਪਿਆਜ਼ ਤੇ ਇਹ ਧਨੀਆ ਸੁੱਕਾ ਇਹਨੂੰ।
ਮੰਮੀ, ਆਪਣਾ ਬਾਰਾਂ ਪ੍ਰੋ ਦਾ ਬਲੂਟੁੱਥ ਬੰਦ ਕਰ, ਉਹਦੇ ਤੇ ਕਨੈਕਟ ਹੋ ਗਿਆ ਹੈ।
ਤੇ ਜਿਹੜੀ ਮਤਲਬ ਕਿ ਤਿਆਰੀ ਕਰ ਲਈ। ਇਹ ਪਿਆਜ਼, ਲਸਣ, ਇਹ ਆਪਣੇ ਕੋਲੇ ਹੋਰ ਮਸਾਲੇ ਨੇ, ਜੀਰਾ ਵਗੈਰਾ, ਲੂਣ, ਮਿਰਚ, ਮਸਾਲਾ ਗਰਮ। ਤੇ ਉਹ ਪਤੀਲੇ ਦੇ ਵਿੱਚ ਹੁਣ ਆਪਾਂ ਕੜੀ ਬਣਾਉਣ ਲੱਗਦੇ ਹਾਂ, ਜਿਹੜਾ ਸਾਹਮਣੇ ਪਤੀਲਾ ਤੁਸੀਂ ਦੇਖ ਰਹੇ ਹੋ। ਸਭ ਤੋਂ ਪਹਿਲਾਂ ਕਰਾਂਗੇ ਗੈਸ ਔਨ। ਤੇ ਹਾਂਜੀ, ਇਹ ਆਪਾਂ ਲਿਆ ਜੀ ਤੇਲ। ਤੁਸੀਂ ਤੇਲ ਕੋਈ ਵੀ ਜਿਹੜਾ ਯੂਜ਼ ਕਰਦੇ ਹੋ, ਤੁਹਾਨੂੰ ਜਿਹੜਾ ਵਧੀਆ ਲੱਗਦਾ, ਤੇਲ ਕੋਈ ਵੀ ਤੁਸੀਂ ਯੂਜ਼ ਕਰ ਸਕਦੇ ਹੋ ਆਪਣੀ ਚੁਆਇਸ ਦਾ। ਤੇਲ ਗਰਮ ਹੋ ਜਾਵੇ, ਫਿਰ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਉਣੀ ਹੈ ਹਿੰਗ। ਅੱਛਾ, ਮੇਥੇ। ਇਹ ਲਏ ਨੇ ਜੀ ਸੁੱਕੇ ਮੇਥੇ। ਕੜੀ ਦੇ ਵਿੱਚ ਮੇਥੇ, ਕਲੌਂਜੀ ਵੀ ਵੈਸੇ ਪਾ ਸਕਦੇ ਆ। ਇਹ ਦੂਜੀ ਸਪਾਈਸੀ ਕਰਨ ਵਾਸਤੇ ਕੜੀ ਨੂੰ ਇਹ ਵਾਲੀ ਮਿਰਚ ਲਈ ਹੈ। ਕੜੀ ਪੱਤਾ ਉਧਰੋਂ ਨਾ ਲਿਆਂਦਾ ਹਨਾ, ਉਹਨਾਂ ਦੇ ਕਿੱਡਾ ਦਰਖਤ ਲੱਗਿਆ ਹੋਇਆ।
ਦੇਖਾਂਗੇ ਖਾਂਦੇ ਲੱਗਿਆ।
ਹੁਣ ਇਹ ਆਪਣਾ ਜੀ ਤੇਲ ਹੈ ਜਿਹੜਾ ਇਹ ਗਰਮ ਹੋ ਰਿਹਾ, ਆਪਾਂ ਵੇਟਿੰਗ ਕਰ ਰਹੇ ਹਾਂ, ਹੋ ਜਵੇ ਗਰਮ ਫਿਰ ਦਿਖਾਉਂਦੇ ਹਾਂ। ਇਹ ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਸਭ ਤੋਂ ਪਹਿਲਾਂ ਮੇਥੇ, ਸਪਾਈਸੀ ਸੁੱਕੀ ਲਾਲ ਮਿਰਚ, ਜੀਰਾ, ਲਸਣ, ਇਹ ਹੋ ਗਿਆ ਜੀ ਬਰਾਊਨ। ਤੇ ਹੁਣ ਪਾਉਣੇ ਇਹਦੇ ਵਿੱਚ ਮਿਰਚ, ਨਾ ਸੌਰੀ ਪਿਆਜ਼ ਪਿਆਜ਼ ਤੇ ਪਿਆਜ਼ ਵੀ ਬਣ ਜੂਗੀ। ਫਿਰ ਉਹਦੇ ਵਿੱਚ ਹਰੀ ਮਿਰਚ, ਟਮਾਟਰ ਤੇ ਦੂਜੇ ਹਲਦੀ ਮਸਾਲੇ ਪਾਵਾਂਗੇ।
ਇਹ ਹੈ ਜੀ ਸੇਂਧਾ ਨਮਕ, ਕਾਲੀ ਮਿਰਚ, ਹਲਦੀ, ਕਸੂਰੀ ਮੇਥੀ। ਲਓ ਜੀ, ਕੜ੍ਹੀ ਨੂੰ ਲੱਗ ਗਿਆ ਤੜਕਾ। ਹੁਣ ਇਹਨੂੰ ਘੰਟਾ ਪਕਾਵਾਂਗੇ ਸਲੋ ਫਲੇਮ ਤੇ, ਇੱਕ ਵਾਰ ਰਿੱਝਣ ਲੱਗ ਜਾਵੇ। ਠੀਕ ਹੈ ਜੀ।
ਇਹ ਕੜ੍ਹੀ ਰਿੱਝਣ ਲੱਗ ਗਈ ਜੀ। ਹੁਣ ਇਹਨੂੰ ਇਸੇ ਤਰ੍ਹਾਂ ਘੰਟਾ ਰਝਾਵਾਂਗੇ, ਫਿਰ ਇਹ ਬਿਲਕੁਲ ਬਣ ਕੇ ਤਿਆਰ ਹੋ ਜੂਗੀ। ਜਿੰਨੀ ਰਿੱਝਦੀ ਹੈ ਇਹ, ਉਨੀ ਵਧੀਆ ਬਣ ਜਾਂਦੀ ਹੈ। ਇੱਧਰ ਬਣਾਉਣੇ ਨੇ ਜੀ ਚੌਲ। ਚੌਲਾਂ ਵਾਸਤੇ ਗਰਮ ਪਾਣੀ ਹੋ ਰਿਹਾ, ਹੋਣ ਵਾਲਾ ਹੀ ਹੈ। ਇੱਧਰ ਚੌਲ ਭਿਉਂ ਤੇ ਧੋ ਕੇ, ਤੇ ਇੱਧਰ ਜਿਹੜੀ ਕੜ੍ਹੀ ਹੈ ਇਹ ਰਿੱਝ ਰਹੀ ਹੈ ਕਾਫੀ ਟਾਈਮ ਤੋਂ। ਚੌਲ ਬਣਨਗੇ, ਇੰਨਾ ਹੋਰ ਰਿੱਝੀ ਜਾਊਗੀ। ਬਹੁਤ ਸਮਾਨ ਪਾ ਕੇ ਬਣਾਈ ਹੈ ਕੜ੍ਹੀ, ਤੁਹਾਡੇ ਸਾਹਮਣੇ ਸਾਰਾ ਸਮਾਨ ਤੁਹਾਨੂੰ ਦਿਖਾਇਆ। ਇਹ ਆ ਗਿਆ ਜੀ ਗਰਮ ਮਸਾਲਾ। ਕੜ੍ਹੀ ਬਣ ਕੇ ਤਿਆਰ ਹੈ। ਇਹ ਕੜ੍ਹੀ ਮਸਾਲਾ,
ਕੜੀ ਮਸਾਲਾ।
ਇਹ ਕੜ੍ਹੀ ਮਸਾਲਾ, ਗਰਮ ਮਸਾਲਾ, ਤੇ ਇੱਧਰ ਜਿਹੜੇ ਚੌਲ ਨੇ ਇਹ ਵੀ ਬਣ ਕੇ ਤਿਆਰ ਨੇ, ਕੜ੍ਹੀ ਵੀ ਬਣ ਕੇ ਤਿਆਰ ਹੈ। ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਹੁਣ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਦਿਲ ਕਰ ਗਿਆ ਹੋਣਾ ਕੜ੍ਹੀ ਚੌਲ ਖਾਣ ਨੂੰ।
ਕੜ੍ਹੀ ਚੌਲ ਵੈਸੇ ਸਭ ਨੂੰ ਪਸੰਦ ਆ।
ਹਾਂ।